ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਪਠਾਨਕੋਟ ਤੋਂ ਇਸ ਵੇਲੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਸੂਬੇ ਦੇ ਵਿੱਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ ਪਾਉਣ ਦੇ ਲਈ ਚਾਹੇ ਪੁਲਿਸ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਪਰ ਉਸ ਦੇ ਬਾਵਜੂਦ ਨਸ਼ਾ ਤਸਕਰਾਂ ਵੱਲੋਂ ਆਪਣੇ ਇਸ ਮਨਸੂਬੇ ਨੂੰ ਜਾਰੀ ਰੱਖਦੇ ਹੋਏ ਲਗਾਤਾਰ ਨਸ਼ਾ ਵੇਚਿਆ ਜਾ ਰਿਹਾ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਰੋਜ਼ਾਨਾ ਕਈ ਪਰਿਵਾਰ ਇਸ ਨਸ਼ੇ ਦੀ ਭੇਂਟ ਚੜ੍ਹ ਰਹੇ ਨੇ ਅਤੇ ਅਜਿਹਾ ਹੀ ਇੱਕ ਮਾਮਲਾ ਅੱਜ ਪਠਾਨਕੋਟ ਵਿਖੇ ਵੇਖਣ ਨੂੰ ਸਾਹਮਣੇ ਆਇਆ, ਜਿੱਥੇ ਇੱਕ ਮਾਂ ਨੇ ਆਪਣੀ ਜੀਵਨ ਲੀਲਾ ਇਸ ਲਈ ਸਮਾਪਤ ਕਰ ਲਈ ਕਿਉਂਕਿ ਉਸ ਦਾ ਪੁੱਤ ਨਸ਼ੇ ਦੀ ਲਤ ਵਿੱਚ ਫਸ ਚੁੱਕਿਆ ਸੀ। ਇਸ ਚਲਦੇ ਉਹ ਅਕਸਰ ਆਪਣੇ ਘਰ ਤੋਂ ਪੈਸਿਆਂ ਦੀ ਮੰਗ ਕਰਦਾ ਸੀ। ਪੈਸੇ ਨਾ ਦੇਣ ਤੇ ਆਪਣੇ ਆਪ ਨੂੰ ਮਾਰਨ ਦੀਆਂ ਧਮਕੀਆਂ ਦਿੰਦਾ ਸੀ ਅਤੇ ਰੋਜ਼ ਦੇ ਇਸ ਕਾਰੇ ਤੋਂ ਤੰਗ ਆ ਕੇ ਸੱਠ ਸਾਲਾ ਨਸ਼ੇੜੀ ਪੁੱਤ ਦੀ ਮਾਂ ਨੇ ਜ਼ਹਿਰ ਖਾ ਕੇ ਆਪਣੀ ਜਾਨ ਦੇ ਦਿੱਤੀ ਹੈ। ਇਸ ਸੰਬੰਧੀ ਜੇ ਗੱਲ ਕੀਤੀ ਜਾਵੇ ਤਾਂ ਪਰਿਵਾਰਕ ਮੈਂਬਰ ਨਾਲ ਗੱਲ ਕੀਤੀ, ਉਹਨਾਂ ਕਿਹਾ ਕਿ ਉਹਨਾਂ ਦਾ ਬੇਟਾ ਨਸ਼ੇ ਦਾ ਆਦੀ ਹੈ, ਜਿਸ ਵਜ੍ਹਾ ਨਾਲ ਘਰ ਪੈਸਿਆਂ ਲਈ ਅਕਸਰ ਉਹ ਝਗੜਾ ਕਰਦਾ ਸੀ, ਜਿਸ ਵਜ੍ਹਾ ਨਾਲ ਉਹਨਾਂ ਦੀ ਪਤਨੀ ਨੇ ਜ਼ਹਿਰ ਨਿਗਲ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ, ਪਠਾਨਕੋਟ।
ਬਸ ਮੇਰੇ ਮੁੰਡਾ ਹੈਗਾ ਜਿਹਾ, ਇੱਕੋ ਇੱਕ ਮੁੰਡਾ ਸੀ ਬਸ ਹੈਗਾ ਸੈਲ ਅਵਤਾਰ ਸਿੰਘ, ਉਹਨੇ ਮੈਨੂੰ ਬੜੇ ਦਸ ਸਾਲ ਤੋਂ ਦੁਖੀ ਕੀਤਾ ਹੈਗਾ। ਨਸ਼ੇ ਕਰਦਾ, ਚੋਰੀਆਂ ਕਰਦਾ, ਬਸ ਘਰ ਦੀ ਲੜਾਈ ਕਲੇਸ਼ ਪਾਉਂਦਾ, ਰਾਤੀ ਦੋ ਦੋ ਵਜੇ ਤੱਕ ਸੌਂਦਾ ਨਹੀਂਗਾ ਤੇ ਨਾ ਸਾਨੂੰ ਸੌਣ ਦਿੰਦਾ। ਤੇ ਆਹ ਹੁਣ ਬਸ ਕੱਲ ਨੂੰ ਉਹਨੇ ਕਲੇਸ਼ ਮਾਂ ਦੇ ਨਾਲ ਪਾਇਆ, ਮੈਨੂੰ ਪੰਜ ਸੌ ਦੇ, ਮੈਨੂੰ ਹਜ਼ਾਰ ਦੇ, ਸਵੇਰੇ ਲੈ ਗਿਆ, ਸ਼ਾਮੀ ਲੈ ਗਿਆ, ਪਰਸੋਂ ਲੈ ਗਿਆ। ਕਮਾ ਕੇ ਨਹੀਂ ਮੇਰੇ ਕੋਲ। ਕਹਿੰਦੇ ਮੈਂ ਲੱਗਾ ਮਰਨ ਲੱਗਾ, ਫਿਰ ਮੈਂ ਆਪਣੇ ਆਪ ਨੂੰ ਲੱਗਾ ਮੈਂ ਚਾਕੂ ਮਾਰਨ। ਉਹ ਕਹਿੰਦੇ ਤੂੰ ਕੀ ਮਰਨਾ, ਮੈਂ ਮਰ ਜੇ ਤੂੰ ਦੁਖੀ ਹਾਂ ਰੋਜ਼ ਰੋਜ਼ ਤੇ ਕਲੇਸ਼ ਤੋਂ ਮੈਂ ਤੰਗ ਆ ਗਈ ਹਾਂ, ਮੈਂ ਆਪਣੀ ਜਾਨ ਛਡਾਣੀ, ਮੈਂ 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 ਨਹੀਂ ਜੀ ਜੀਣਾ ਬਸ ਤੈਨੂੰ ਦੇਖ ਕੇ, ਸਿੱਧੀ ਗੱਲ।
ਤੇ ਕੀ ਕੀਤਾ ਉਹਨਾਂ ਵੱਲੋਂ? ਜ਼ਹਿਰੀਲੀ ਚੀਜ਼ ਖਾ ਲਈ ਗਈ?
ਉਹਨੇ ਜਿਹੜੀ ਚੀਜ਼ ਖਾ ਲਈ, ਇਹਨੇ ਇੱਕ ਕਦੇ ਛੁਰੀ ਲਈ ਸੀਗੀ, ਮੈਂ ਆਪਣੀ ਦਸ ਵੱਢਣ ਲੱਗਾ, ਮੈਂ ਕਰਨ ਲੱਗਾ ਜੀ। ਉਹਨੇ ਕਹਿੰਦਾ ਤੂੰ- ਉਹਨੇ ਉਹਨੇ- ਉਹਨੇ ਆਪਣੇ ਆਪਣੇ ਬਸ ਉਹਨੇ ਆਪਣੇ ਨਾਲ ਹੀ ਗੋਲੀ ਕੱਢ ਕੇ ਖਾ ਗਈ ਬਸ। ਕਿੰਨੇ ਦਿਨ ਕਿੰਨੇ ਵੀ ਮਰ ਜਾਣਾ, ਮਰ ਜਾਣਾ, ਮਰ ਜਾਣਾ, ਮੈਨੂੰ ਨਾ ਦੁਖੀ ਕਰ, ਮੈਂ ਤੇਰੇ ਤੋਂ ਬਹੁਤ ਬਹੁਤ ਦੁਖੀ ਹਾਂ। ਤੇ ਉਹ ਵੀ ਦੁਖੀ, ਮੈਂ ਵੀ ਦੁਖੀ ਹਾਂ। ਸਾਰਾ ਦਿਨ ਕੰਮ ਕਰਦੇ, ਮਿਹਨਤ ਕਰਦੇ, ਮਰਦੇ ਪਏ ਸਵੇਰ ਤੋਂ ਲੈ ਕੇ ਰਾਤ ਤੱਕ। ਤੂੰ ਨਹੀਂ ਕੰਮ ਕਰਦਾ, ਕੁਛ ਨਹੀਂ ਕਰਦਾ, ਵਿਹਲਾ ਫਿਰਦਾ ਪਿਆ ਮੈਂ। ਆਪਣੇ ਜੋਗਾ ਹੀ ਹੋ ਜਾ, ਆਪਣੇ ਜੋਗਾ ਕਮਾ ਲਾ, ਆਪਣੇ ਆਪਣੇ ਪੇਟ ਪਾਲ ਲੈ ਕਮ ਸੇ ਕਮ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਹਾਂਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਨੇ ਸਾਡਾ ਪੂਰਾ ਪੂਰਾ ਸਾਡਾ ਸਾਥ ਪੂਰਾ ਦਿੱਤਾ ਹੈਗਾ। ਹਸਪੀਟਲ ਗਏ ਹੋਏ, ਗਏ ਸਵੇਰੇ ਗਏ, ਸ਼ਾਮੀ ਗਏ, ਸਵੇਰ ਦੇ ਉੱਥੇ ਗਏ, ਉਹਨੇ ਕਾਰਵਾਈ ਕੀਤੀ ਹੈ। ਤੇ ਇਹੀ ਕਿਹਾ, ਮੈਂ ਆਪਣੇ ਮੁੰਡੇ ਬੜੇ ਦੁਖੀ ਸਾਂ, ਪਰੇਸ਼ਾਨ ਸਾਂ। ਸਾਡੀ ਧਰਮ ਪਤਨੀ ਨੇ ਉਹਦੇ ਕੋਲ ਦੁਖੀ ਹੋ ਕੇ ਦਵਾਈ ਖਾਧੀ ਬਸ।
ਮੁੰਡੇ ਤੇ ਮਾਮਲਾ ਦਰਜ ਕੀਤਾ ਪੁਲਿਸ?
ਹਾਂਜੀ, ਪੁਲਿਸ ਅਦਾਲਤ ਕਰਾਇਆ।
ਕਿਆ ਅਰੈਸਟ ਕੀਤਾ ਉਹਨੇ?
ਹਾਂਜੀ, ਅਰੈਸਟ ਕੀਤਾ।
ਅਰੈਸਟ ਹੈ ਜੀ।